ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਕਹਿੰਦੇ ਸਾਰੇ ਸੌਂਦੇ ਆ ਅਤੇ ਸੁਬਾਹ ਹੁੰਦੀ ਆ, ਸੂਰਜ ਚੜ੍ਹਦਾ, ਉੱਠਦਾ ਉਹੀ ਆ ਜਿਹੜਾ ਕੁਛ ਜ਼ਿੰਦਗੀ 'ਚ ਤਰੱਕੀ ਕਰਨਾ ਚਾਹੁੰਦਾ ਵਾ। ਸੁਬਾਹ ਮੋਰਨਿੰਗ ਸੂਰਜ ਤੋਂ ਪਹਿਲਾਂ ਤਾਂ ਹਰੇਕ ਦਾ ਤਰੱਕੀ ਵਾਲੀ ਜਿਹੜੀ ਓਪਰਚੁਨਿਟੀ ਆ, ਹਰੇਕ ਦੇ ਦਰਵਾਜ਼ੇ 'ਤੇ ਦਸਤਕ ਦਿੰਦੀ ਆ। ਸਮਝਦਾ ਅਤੇ ਚੱਲਦਾ ਉਹੀ ਇਨਸਾਨ ਆ ਜਿਹੜਾ ਉਸ ਓਪਰਚੁਨਿਟੀ ਨੂੰ ਉਹਦੀ ਡੂੰਘਾਈ 'ਚ ਜਾਂਦਾ ਵਾ, ਉਹਨੂੰ ਸਟਾਰਟ ਕਰਦਾ ਵਾ। ਸੋ ਇਸ ਦੇ ਨਾਲ ਹੀ ਇੱਕ ਛੋਟੀ ਜਿਹੀ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਗੱਲ ਹੁੰਦੀ ਆ, ਇੱਕ ਨੌਜਵਾਨ ਹੁੰਦਾ ਵਾ 18-19 ਸਾਲਾਂ ਵਰ੍ਹਿਆਂ ਦਾ। ਤਾਂ ਕੀ ਕਰਦਾ, ਇੱਕ ਪੈਟਰੋਲ ਪੰਪ 'ਤੇ ਕੰਮ ਕਰਦਾ ਹੁੰਦਾ ਵਾ, ਨੌਕਰੀ ਕਰਦਾ ਹੁੰਦਾ। ਤਾਂ ਦੇਖਦਾ ਸਾਰੇ ਸ਼ਹਿਰ ਦੀਆਂ ਗੱਡੀਆਂ ਉਸ ਪੈਟਰੋਲ ਪੰਪ 'ਤੇ ਪੈਟਰੋਲ ਭਰਾਉਣ ਆਉਂਦੀਆਂ। ਤਾਂ ਇਹਦੇ ਮਨ 'ਚ ਇੱਕ ਸੁਪਨਾ ਹੁੰਦਾ, ਖਿਆਲ ਹੁੰਦਾ ਵੀ ਕਾਸ਼ ਮੇਰੇ ਕੋਲ ਵੀ ਵਧੀਆ ਜ਼ਿੰਦਗੀ ਹੋਵੇ ਅਤੇ ਮੇਰੇ ਕੋਲ ਵਧੀਆ ਸੋਹਣੀ ਲਗਜ਼ਰੀ ਕਾਰ ਹੋਵੇ। ਤਾਂ ਇਹਦੇ ਮਨ 'ਚ ਸੁਪਨਾ ਹੁੰਦਾ। ਤਾਂ ਇੱਕ ਦਿਨ ਕੀ ਹੁੰਦਾ ਵਾ, ਸਭ ਤੋਂ ਸੋਹਣੀ ਗੱਡੀ, ਮਹਿੰਗੀ ਗੱਡੀ ਉਸ ਪੈਟਰੋਲ ਪੰਪ 'ਤੇ ਤੇਲ ਭਰਾਉਣ ਆਉਂਦੀ ਆ। ਤਾਂ ਗੱਡੀ ਦੇਖਦੇ ਹੀ ਹੱਕਾ ਬੱਕਾ ਰਹਿ ਜਾਂਦਾ, ਖਿਆਲ ਹੀ ਨਹੀਂ ਆਉਂਦੇ ਵੀ ਕਿੰਨੀ ਸੋਹਣੀ ਗੱਡੀ ਅਤੇ ਕਿੰਨੀ ਲਗਜ਼ਰੀ ਗੱਡੀ ਆਈ। ਤਾਂ ਉਹ ਗੱਡੀ ਪੈਟਰੋਲ ਭਰਾਉਂਦੀ ਆ, ਇਹ ਪੈਟਰੋਲ ਭਰਦਾ ਵਾ, ਦੇਖਦਾ ਰਹਿ ਜਾਂਦਾ ਗੱਡੀ। ਤਾਂ ਗੱਲਾਂ ਗੱਲਾਂ 'ਚ ਪੁੱਛਦਾ ਪੁੱਛਦਾ ਇਹ ਪੁੱਛਦਾ ਉਸ ਮਾਲਕ ਨੂੰ, ਕਹਿੰਦਾ ਸਰ ਇਹ ਗੱਡੀ ਕਿੰਨੇ ਦੀ ਹੈ? ਤਾਂ ਉਹ ਕਹਿੰਦਾ ਇਹ ਗੱਡੀ 80 ਲੱਖ ਦੀ ਆ। ਜਦੋਂ ਕਹਿੰਦਾ 80 ਲੱਖ ਦੀ, ਤਾਂ ਇਹ ਬੜਾ ਹੈਰਾਨ ਹੁੰਦਾ, ਪੁੱਛਦਾ ਵਾ ਵੀ ਕਿਵੇਂ ਜਾਂ ਕਿੱਦਾਂ। ਇਹ ਪੁੱਛਦਾ ਵੀ ਕਿਵੇਂ, ਕੀ ਕੰਮ ਕਰਦੇ ਤੁਸੀਂ? ਉਹ ਕਹਿੰਦਾ ਬਈ ਮੈਂ ਬਿਜ਼ਨਸਮੈਨ ਆ ਅਤੇ ਬਿਜ਼ਨਸ ਕਰਦਾ ਮੈਂ। ਤਾਂ ਉਹ ਕਹਿੰਦਾ ਅੱਛਾ ਠੀਕ ਆ। ਕਹਿੰਦਾ ਇਹ ਤੂੰ ਵੀ ਲੈ ਸਕਦਾ ਵਾ। ਉਹ ਕਹਿੰਦਾ ਅੱਛਾ ਜੀ। ਕਹਿੰਦਾ ਹਾਂ। ਕਹਿੰਦਾ ਕਿਵੇਂ? ਕਹਿੰਦਾ ਇਹ ਮੇਰਾ ਵਿਜ਼ਿਟਿੰਗ ਕਾਰਡ ਆ। ਉਹਨੂੰ ਆਪਣਾ ਕਾਰਡ ਦਿੰਦਾ ਵਾ। ਕਹਿੰਦਾ ਮੈਨੂੰ ਕਾਲ ਮੈਸੇਜ ਕਰੀਂ ਅਤੇ ਮੈਂ ਤੈਨੂੰ ਇੰਨੀ ਮਿਹਨਤ ਤਰੱਕੀ ਕਰਾਊਂਗਾ ਵੀ ਤੂੰ ਗੱਡੀ ਲੈਣ ਜੋਗਾ ਹੋ ਜਾਊਗਾ। ਉਹ ਕਹਿੰਦਾ ਅੱਛਾ ਠੀਕ ਹੈ। ਤਾਂ ਕੀ ਹੁੰਦਾ, ਸਾਰਾ ਦਿਨ ਕੰਮ ਕਰਦਾ, ਸਾਰਾ ਦਿਨ ਇਹਦੇ ਦਿਮਾਗ 'ਚ ਉਹੀ ਖਿਆਲ ਚੱਲਦੇ ਰਹਿੰਦੇ ਆ ਵੀ ਉਹ ਗੱਡੀ ਲੈਣੀ ਆ, ਕਰਾਂ ਜਾਂ ਨਾ ਕਰਾਂ ਮੈਸੇਜ। ਸ਼ਾਮ ਹੁੰਦੀ ਆ, ਸਾਰਾ ਦਿਨ ਇਹਦੇ ਇਹੀ ਦਿਮਾਗ 'ਚ ਖਿਆਲ ਚੱਲਦੇ ਰਹਿੰਦੇ ਆ। ਜਦੋਂ ਉਹ ਖਿਆਲ ਚੱਲਦੇ ਰਹਿੰਦੇ ਆ ਤਾਂ ਇਹ ਕੀ ਕਰਦਾ ਵਾ, ਸ਼ਾਮ ਹੁੰਦੀ ਆ, ਡਿਊਟੀ ਆਫ ਕਰਦਾ ਵਾ। ਤਾਂ ਉਹ ਕਾਰਡ 'ਚ ਛੱਛੋ ਪੰਜੇ ਜਿਹੇ 'ਚ ਪੈ ਚੁੱਕਾ ਹੁੰਦਾ, ਕਰਾਂ ਜਾਂ ਨਾ ਕਰਾਂ, ਵੀ ਗਲਤ ਕੰਮ ਤਾਂ ਨਹੀਂ ਕਰਦਾ ਹੋਣਾ, ਜੇ ਮੇਰੇ ਤੋਂ ਗਲਤ ਕੰਮ ਕਰਾ ਕੇ ਕਿ ਪੁੱਠੇ ਸਿੱਧੇ ਕੰਮ ਕਰਵਾਵੇ ਅਤੇ ਮੇਰੇ ਤੋਂ ਮੈਨੂੰ ਮੇਰੀ ਜ਼ਿੰਦਗੀ ਨੂੰ ਗਲਤ ਖਤਰੇ 'ਚ ਪਾ ਦੇਵੇ।
ਤਾਂ ਇਸ ਸ਼ਸ਼ੋਪੰਜ 'ਚ ਪੈ ਚੁੱਕਾ ਹੁੰਦਾ ਵਾ, ਨੈਗੇਟਿਵ ਵੀ ਹੋ ਜਾਂਦਾ ਵਾ। ਕੀ ਕਰਦਾ ਵਾ? ਟੈਨਸ਼ਨ ਦੂਰ ਕਰਦਾ, ਉਹ ਜਿਹੜਾ ਵਿਜ਼ਿਟਿੰਗ ਕਾਰਡ ਦੇ ਕੇ ਗਿਆ ਹੁੰਦਾ, ਉਹਨੂੰ ਪਾੜ ਕੇ ਡਸਟਬਿਨ 'ਚ ਸੱਟ ਦਿੰਦਾ ਅਤੇ ਘਰ ਨੂੰ ਜਾਂਦਾ। ਕਹਿੰਦਾ ਵੀ ਮੈਨੂੰ ਬਸ ਠੀਕ ਆ, ਮਸਤ ਆ ਮੈਂ, ਇੰਨੀ ਤਨਖਾਹ ਮਿਲ ਰਹੀ ਹੈ, ਸੁਬਾਹ ਸ਼ਾਮ ਕੰਮ 'ਤੇ ਆ ਰਿਹਾ, ਡਿਊਟੀ ਚੱਲ ਰਹੀ, ਬਸ ਖਤਮ, ਹੋਰ ਕੁਛ ਨਹੀਂ ਮੈਨੂੰ ਚਾਹੀਦਾ, ਮੈਂ ਮਸਤ ਹਾਂ ਇਸ ਨੌਕਰੀ 'ਚ। ਇੰਨਾ ਕਹਿ ਕੇ ਚੱਲ ਜਾਂਦਾ ਵਾ। ਤਾਂ ਜਦੋਂ ਘਰੇ ਚੱਲ ਜਾਂਦਾ, ਫਿਰ ਵਾਪਸ ਆਉਂਦਾ, ਸਮਾਂ ਚੱਲਦਾ ਰਹਿੰਦਾ, ਆਪਣੀ ਚਾਲ ਚੱਲਦਾ ਵਾ। ਜਦੋਂ ਆਪਣੀ ਚਾਲ ਚੱਲਦਾ ਵਾ, 4-5 ਸਾਲਾਂ ਬਾਅਦ ਇੱਕ ਉੱਦਾਂ ਦੀ ਹੀ ਮਹਿੰਗੀ ਗੱਡੀ ਸ਼ਾਈਨ ਮਾਰਦੀ ਉੱਥੇ ਆਉਂਦੀ ਆ। ਤਾਂ ਕੀ ਹੁੰਦਾ ਵਾ, ਉਸ ਪੈਟਰੋਲ ਪੰਪ 'ਤੇ ਤੇਲ ਭਰਾਉਂਦੀ ਆ। ਇਹ ਫਿਰ ਉਵੇਂ ਉਹੀ ਚੀਜ਼ ਸੇਮ ਰਿਪੀਟ ਹੁੰਦੀ, ਹੱਕਾ ਬੱਕਾ ਰਹਿ ਜਾਂਦਾ ਵਾ। ਅਤੇ ਉਸ ਮਾਲਕ ਨੂੰ ਪੁੱਛਦਾ ਵਾ, ਕਹਿੰਦਾ, ਸਰ ਵੀ ਗੱਡੀ ਕਿੰਨੇ ਦੀ ਆਈ ਆ? ਵੀ ਇੱਦਾਂ ਹੀ ਪੁੱਛਦਾ ਸਵਾਲ ਜਿਵੇਂ ਪਹਿਲਾਂ ਪੁੱਛਦਾ ਹੁੰਦਾ। ਉਹ ਵੀ ਦੱਸਦਾ ਵੀ ਇਹ 50 ਲੱਖ ਦੀ ਗੱਡੀ ਆ, ਇੱਦਾਂ ਇੱਦਾਂ ਕਰਕੇ, ਅਤੇ ਮੈਂ ਬਿਜਨਸਮੈਨ ਆ ਅਤੇ ਆਹ ਮੈਂ ਕੰਮ ਕਰਦਾ। ਕਹਿੰਦਾ, ਅੱਛਾ। ਅਤੇ ਉਹ ਕਹਿੰਦਾ ਵੀ ਸ਼ਾਇਦ ਅੱਜ ਤੋਂ 5 ਸਾਲ ਪਹਿਲਾਂ ਮੈਂ ਇੱਥੇ ਹੀ ਕੰਮ ਕਰਦਾ ਸੀ, ਸ਼ਾਇਦ ਤੂੰ ਮੈਨੂੰ ਪਛਾਣਿਆ ਨਾ ਹੋਵੇ, ਮੈਂ ਇੱਥੇ ਚਪੜਾਸੀ ਦਾ ਕੰਮ ਕਰਦਾ ਸੀਗਾ, ਝਾੜੂ ਮਾਰਨ ਦਾ। ਤਾਂ ਉਹ ਕਹਿੰਦਾ, ਅੱਛਾ? ਕਹਿੰਦਾ, ਹਾਂਜੀ। ਅਤੇ ਕਹਿੰਦਾ, ਜਦੋਂ ਤੈਨੂੰ ਉਹ ਬੰਦਾ ਵਿਜ਼ਿਟਿੰਗ ਕਾਰਡ ਦੇ ਕੇ ਗਿਆ ਸੀ, ਤੂੰ ਉਹਨੂੰ ਪਾੜ ਕੇ ਟੁਕੜੇ ਕਰਕੇ ਡਸਟਬਿਨ 'ਚ ਸੁੱਟਤਾ ਸੀ, ਤਾਂ ਮੈਂ ਦੇਖ ਰਿਹਾ ਸੀਗਾ। ਮੈਂ ਕੀ ਕੀਤਾ, ਉਸ ਡਸਟਬਿਨ 'ਚੋਂ ਉਸ ਵਿਜ਼ਿਟਿੰਗ ਕਾਰਡ ਨੂੰ ਚੱਕਿਆ ਅਤੇ ਉਹਦੇ ਟੁਕੜੇ ਜੋੜੇ, ਟੇਪ ਨਾਲ ਜੋੜ ਕੇ ਮਸਾਂ ਜਿਵੇਂ ਤਿਵੇਂ ਕਰਕੇ ਉਹਦਾ ਨੰਬਰ ਲੱਭਿਆ, ਲੱਭ ਕੇ ਉਸਨੂੰ ਕਾਲ ਮੈਸੇਜ ਕੀਤਾ। ਮੈਂ ਉਹਦੇ ਨਾਲ ਜੁੜਿਆ, ਉਹਨੇ ਮੈਨੂੰ ਕੰਮ ਸਿਖਾਇਆ। ਪਹਿਲਾਂ ਮੈਂ ਐਜ਼ ਆ ਇੰਪਲੋਏ ਦੇ ਤੌਰ 'ਤੇ ਕੰਮ ਕੀਤਾ, ਫਿਰ ਮੈਨੂੰ ਉਹਨੇ ਸਾਰਾ ਜਦੋਂ ਸਮਝਾ ਤਾ, ਮੈਂ ਵਧੀਆ ਸਕਿੱਲ ਸਿੱਖ ਗਿਆ, ਫਿਰ ਮੈਂ ਉਹਦੀ ਟੀਮ ਦਾ ਹਿੱਸਾ ਬਣ ਗਿਆ, ਮੈਨੇਜਰ, ਸੁਪਰਵਾਈਜ਼ਰ, ਇੱਦਾਂ ਇੱਦਾਂ ਕਰਕੇ ਰੈਂਕ ਹਾਸਲ ਕੀਤੇ। ਰੈਂਕ ਹਾਸਲ ਕਰਨ ਤੋਂ ਬਾਅਦ ਹਾਲੇ 2 ਮਹੀਨੇ ਹੋਏ ਮੈਨੂੰ ਪ੍ਰਮੋਸ਼ਨ ਮਿਲੀ ਨੂੰ ਅਤੇ ਮੈਂ ਇਹ ਗੱਡੀ 50 ਲੱਖ ਦੀ ਕਢਾਈ ਆ। ਤਾਂ ਉਹ ਹੱਕਾ ਬੱਕਾ ਰਹਿ ਗਿਆ, ਹੈਰਾਨ ਰਹਿ ਗਿਆ ਸੀਗਾ, ਉਹਦੇ ਕੋਲ ਕੋਈ ਸ਼ਬਦ ਨਹੀਂ ਸੀ ਬੋਲਣ ਨੂੰ। ਅਤੇ ਉਹ ਕੀ ਕਰਦਾ, ਕਹਿੰਦਾ ਵੀ ਮੈਂ ਆਪਣਾ ਉਸ ਕੀਮਤੀ ਸਮੇਂ ਨੂੰ, ਤੂੰ ਉਹਨੂੰ ਓਪਰਚੁਨਿਟੀ ਨੂੰ ਗਵਾ ਤਾ, ਮੈਂ ਉਹਨੂੰ ਮਿਸ ਨਹੀਂ ਕੀਤਾ, ਮੈਂ ਉਹਨੂੰ ਜੋੜ ਲਿਆ, ਨੰਬਰ ਲੱਭ ਕੇ ਫੋਨ ਲਾ ਲਿਆ। ਇਹ ਤੂੰ ਵੀ ਗੱਡੀ ਲੈ ਸਕਦਾ ਜੇ ਚਾਹਵੇਂ ਅਤੇ ਕਾਰਡ 'ਤੇ ਕੰਮ ਕਰ ਸਕਦਾ ਵਾਂ, ਵੀ ਮੈਨੂੰ ਫੋਨ ਕਰ ਦੇਈਂ। ਤਾਂ ਉਹ ਬੜਾ ਪਛਤਾਉਂਦਾ ਵਾ, ਹੈਰਾਨੀਜਨਕ ਹੁੰਦੀ ਉਹਨੂੰ ਵੀ ਇੱਥੋਂ ਬੰਦਾ ਕੰਮ ਕਰਕੇ ਕਿਵੇਂ ਕਿੱਥੇ ਚੜ੍ਹ ਗਿਆ। ਜੇ ਮੈਂ ਇਹਦੀ ਥਾਂ 'ਤੇ ਹੁੰਦਾ ਤਾਂ ਮੇਰੇ ਕੋਲ ਅੱਜ ਆਹ ਗੱਡੀ ਹੋਣੀ ਸੀ। ਸੋ ਇਸ ਕਰਕੇ ਛੋਟੀ ਜਿਹੀ ਕਹਾਣੀ ਸਾਨੂੰ ਇਹੀ ਸਿੱਖਿਆ ਦਿੰਦੀ ਆ, ਓਪਰਚੁਨਿਟੀ ਹਰੇਕ ਦੇ ਦਰਵਾਜ਼ੇ 'ਤੇ ਦਸਤਕ ਦਿੰਦੀ ਆ, ਪਰ ਕਿਸਮਤ ਸਾਡੀ ਹੁੰਦੀ ਆ, ਅਸੀਂ ਉਸਨੂੰ ਸੰਭਾਲਣਾ ਜਾਂ ਉਸਨੂੰ ਇੱਦਾਂ ਹੀ ਜਾਣ ਦੇਣਾ ਵਾ। ਸੋ ਇਸ ਕਰਕੇ ਕਦੇ ਵੀ ਓਪਰਚੁਨਿਟੀ ਮਿਸ ਨਾ ਕਰੋ, ਕਿਉਂਕਿ ਮੌਕੇ ਬਹੁਤ ਘੱਟ ਮਿਲਦੇ। ਜਦੋਂ ਮੌਕਾ ਮਿਲਦਾ ਤਾਂ ਉਹਨੂੰ ਹੱਥੋਂ ਨਹੀਂ ਲੰਘਾਉਣਾ ਚਾਹੀਦਾ, ਸਗੋਂ ਕਰ ਲੈਣਾ ਚਾਹੀਦਾ ਵਾ। ਚਾਹੇ ਤੁਸੀਂ ਔਖੇ ਕਰੋ, ਸੌਖੇ ਕਰੋ, ਸ਼ਾਇਦ ਤੁਹਾਨੂੰ ਉਹੀ ਮੌਕਾ ਕਿਸੇ ਜ਼ਿੰਦਗੀ ਦੇ ਮੁਕਾਮ 'ਤੇ ਲੈ ਕੇ ਜਾਵੇ। ਸੋ ਇਹ ਸੀ ਛੋਟੀ ਜਿਹੀ ਕਹਾਣੀ, ਅਤੇ ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਆਪਣੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ, ਅਤੇ ਮਿਲਦੇ ਹਾਂ ਕਿਸੇ ਅਗਲੇ ਕਿੱਸੇ ਕਹਾਣੀ ਸਟੋਰੀ 'ਚ। ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।